ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ, ਜਾਣੀ ਕਿ ਸੰਘਾ ਫੈਮਿਲੀ ਵੱਲੋਂ
ਕਾਲ ਜੀ ਸਾਡੇ ਵੱਲੋਂ, ਜਾਨੀ ਕਿ ਸੰਘਾ ਫੈਮਿਲੀ ਵੱਲੋਂ ਅੱਜ ਬੜੇ ਦਿਨਾਂ ਬਾਅਦ ਤੁਹਾਡੇ ਦਰਸ਼ਨ ਕਰਨ ਲੱਗੇ ਆ ਤੇ ਰੂਬਰੂ ਹੋਏ ਆ ਤੁਹਾਡੇ ਚਹੇਤੇ ਕਲਾਕਾਰ ਸੰਘਾ ਸਾਹਿਬ।
ਰੂਬਰੂ ਹੋਏ ਆ ਸੰਘਾ ਸਾਹਿਬ।
ਹੁਣ ਬੜੇ ਪਤਾ ਕੀ ਚੱਕਰ, ਬਲੌਗ ਥੋੜਾ ਜਿਹਾ ਬਣਾਉਣੋਂ ਤਾਂ ਘੱਟ ਗਿਆ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਮੈਂ ਅੱਗੇ ਵੀ ਗੱਲ ਕੀਤੀ ਸੀ ਕਿ ਵੀ ਬਲੋ ਟਾਈਮ ਹੈ ਨਹੀਂਗਾ, ਕਿਉਂਕਿ ਕਈ ਵੀ ਆਪਣੇ ਕੰਮ ਤੇ ਚੱਲ ਜਾਂਦੇ। ਹੁਣ ਇਹਨਾਂ ਦਾ ਪਰ ਸਲੂਨ ਦਾ ਤਾਂ ਤੇਰਾ ਤਾਂ ਕੰਮ ਹੀ ਨਹੀਂ ਹੁੰਦਾ, ਪਰ ਇਹਨਾਂ ਨੇ ਹੁਣ ਇੱਕ ਨਵਾਂ ਕੰਮ ਸ਼ੁਰੂ ਕਰ ਲਿਆ ਸੌਣ ਦਾ, ਢੀਠ ਪੁਣੇ ਦਾ।
ਘੱਟ ਹੀ ਆ। ਹੂੰ
ਉਹ ਵੀ ਤੁਹਾਨੂੰ ਪਤਾ ਵੀ ਨਾ ਵੀ ਮਤਲਬ ਹੁਣ ਜੇ ਕੰਮ ਹੈ ਨਹੀਂਗਾ ਤਾਂ ਇੱਦਾਂ ਵੀ ਇੱਕ ਫਿਰ ਅਸੀਂ ਇੱਕ ਹੋਰ ਹੈਰੀ ਨੂੰ ਵੀ ਨਵਾਂ ਫੋਨ ਲੈ ਕੇ ਦਿੱਤਾ ਸੀਗਾ ਵੀ ਹੈਰੀ ਨਵੀਆਂ ਨਵੀਆਂ ਵੀਡੀਓ ਬਣਾਊ, ਉਹ ਇਹਦਾ ਵੀ ਪੇਜ ਨਿਕਲਿਆ, ਉਹਨੇ ਕਦੀ ਫੋਨ ਫੜਿਆ ਹੀ ਨਹੀਂ,
ਹੂੰ
ਨਾ
ਫੋਨ ਫੜ ਕੇ ਬਲੌਗ ਬਣਾਉਂਦਾ ਹੀ ਨਹੀਂ,
ਮੈਂ ਬਣਾਉਂਦਾ ਹੀ ਨਹੀਂ।
ਹਨਾ। ਮਤਲਬ ਵੀ ਤੂੰ ਆਹ ਨਿੱਕੇ ਨਿੱਕੇ ਨਿਆਣੇ ਕਰਨਗੇ ਸਤਿ ਸ਼੍ਰੀ ਅਕਾਲ, ਅੱਜ ਤੁਹਾਨੂੰ ਐਂ ਕਰਨ ਲੱਗੇ ਆ।
ਹਾਲ ਫਲਾਨਾ ਧਮਕਾਨਾ। ਮੈਂ ਤੁਹਾਨੂੰ ਕਹਿੰਦੀ ਵੀ ਹੈਰੀ ਨੂੰ ਝਿੜਕਿਆ ਨਾ ਕਰੋ, ਹੁਣ ਉਹ ਵੱਡਾ ਹੋਇਆ ਆ, ਜਵਾਨ ਹੋਇਆ ਵੀ ਤਾਂ ਝਿੜਕੀਦਾ ਨਹੀਂ ਹੁੰਦਾ।
ਹੂੰ ਕਿਉਂ? ਹਾਂ
ਸਿੱਧਾ ਹੀ ਛਿੱਤਰ ਫੇਰੇ ਦੇ ਛਿੱਤਰ, ਜੁੱਤੀ ਲਵੇ ਚੱਕ ਸਿਰ ਕਰ ਦੇਵੇ ਤਾਂ ਪੋਲਾ।
ਹੂੰ ਸਹੀ ਗੱਲ ਆ। ਇਸ ਟਾਈਮ ਮੈਂ ਤੁਹਾਨੂੰ ਦੱਸਾਂ, ਇਹ ਕਦੇ ਨਾ ਦਿਮਾਗ 'ਚ ਸੋਚੋ ਵੀ ਨਿਆਣਾ ਵੱਡਾ ਹੋ ਗਿਆ, ਉਹਨੂੰ ਰੰਬੇ ਵਾਂਗੂ ਸਿਆਣਿਆਂ ਨੇ ਕਿਹਾ ਚੰਡੀ ਜਾਓ, ਚੰਡੀ ਜਾਓ, ਚੰਡੀ ਜਾਓ, ਪਰੇ ਹੋ ਜਾਓ।
ਚੰਡੀ ਜਾਓ, ਚੰਡੀ ਜਾਓ, ਹੈਰੀ ਪਾਸੇ ਹਟ।
ਤੇ ਹਨੇਰਾ ਆ ਗਿਆ ਮੂੰਹ ਤੇ, ਅੱਗੇ ਮੈਂ ਫਿਲਟਰ ਲਾਇਆ।
ਉਹ ਨਹੀਂਗਾ।
ਤੇ ਗੱਲ ਹੈਗੀ ਵੀਰ ਇੱਦਾਂ ਬਲੌਗ ਬਣਾਉਣ ਦੇ ਆਪਣੋ ਆਪਣੇ ਢੰਗ ਹੁੰਦੇ ਆ। ਹੁਣ ਕਈ ਤੁਸੀਂ ਕਹਿੰਦੇ ਸਾਨੂੰ ਕਈ, ਮੈਂ ਤਾਂ ਬਲੌਗ ਬਣਾਉਣ ਲੱਗਾ, ਦੋ ਕੁ ਮੈਸੇਜ ਵਿੱਚ ਆਏ
ਮੈਨੂੰ ਕਹਿੰਦੇ ਨਾ ਸੌਣ ਦੀ ਗੱਲ ਆ, ਇਹ ਦੁਕਾਨੇ ਚੱਲ ਜਾਂਦੇ, ਦੁਕਾਨੋਂ ਇਹਨਾਂ ਨੇ ਆਰਡਰ ਕਰ ਦੇਣਾ ਫੋਨ ਕਰਕੇ, ਆ ਇੰਨੇ ਦੀ ਰੋਟੀ ਲਾ ਦੇ, ਇੰਨੇ ਦੀ ਚਾਹ ਬਣਾ ਦੇ, ਫਲਾਨਾ ਕਰ ਦੇ, ਧਮਕਾਨਾ ਕਰ ਦੇ।
ਤੁਸੀਂ ਦੁਕਾਨੇ ਹੁੰਨੇ ਆ, ਆਹ ਗੱਲਾਂ ਗੱਪਾਂ ਜਿਹੀਆਂ ਨਹੀਂ ਮਾਰਨੀਆਂ
ਉਹੀ ਤੇ ਗੱਲ ਆ।
ਨਹੀਂ।
ਹੈਗੀਆਂ ਬਲੌਗ
ਆ ਦੇਖ ਕਿੱਦਾਂ ਕਰਦਾ ਆ, ਹੈਨਾ।
ਰੁਕ ਜਾ, ਰੁਕ ਜਾ, ਗੱਲ ਸੁਣ ਲੈਂਦੇ। ਚੱਲ ਉਹ ਗੱਲ ਤਾਂ ਸੁਣ,
ਬਲੌਗ 'ਚ ਗੱਪ ਨਹੀਂ ਮਾਰਨੀ। ਚਲੋ ਚੱਲੋ
ਗੱਲ ਸੁਣ ਲੈਂਦੇ
ਗੱਲ ਉਹਦੀ ਤਾਂ ਸੁਣ ਲਾ
ਚਲੋ ਚਲੋ
ਹੈਰੀ, ਹੁਣ ਪਹਿਲਾਂ ਮੇਰੀ ਗੱਲ ਸੁਣ ਲਾ।
ਪਹਿਲਾਂ। ਚੱਲ ਦੱਸ।
ਮੈਨੂੰ ਕਹਿੰਦਾ ਜਦੋਂ ਕਦੋਂ ਆ ਇੰਨੇ ਦੀ ਲਾ ਦੇ, ਫਲਾਨਾ ਲਾ, ਤੂੰ ਕਰ ਨਾ, ਮੈਂ ਰਸੋਈ 'ਚ ਹੀ ਰਵਾਂ ਭਲਾ, ਇਹੀ ਗੱਲ ਆ। ਕਦੇ ਉਹ ਜੇ ਮੈਂ ਨਹੀਂ ਘਰੇ ਹੈਗੀ ਤੇ ਮੰਮੀ ਨੂੰ ਫੋਨ ਕਰ ਦੇਣਾ, ਆ ਲਾ ਦੇ ਇੰਨੇ ਦੀ, ਆ ਚਾਹ ਬਣਾ ਦੇ, ਫਲਾਨਾ ਬਣਾ ਦੇ, ਤੂੰ ਐਂ ਕਰ ਦੇ, ਜਿਉਂ ਕਰ ਦੇ ਨਾ, ਇਸੇ ਕੰਮ ਤੇ ਰਹੀਏ।
ਨਹੀਂ ਇਹ ਤਾਂ ਗੱਲ ਇਹਦੀ ਸੱਚੀ ਆ, ਬਿਲਕੁਲ।
ਇਹ ਸੱਚੀ ਆ।
ਮੈਂ ਬਹੁਤ ਫੋਨ ਕਰਦਾ ਪਰ ਇਹਨੇ ਅੱਜ ਤਾਈਂ ਦੁਕਾਨੇ ਰੋਟੀ ਤਾਂ ਪਹੁੰਚਾਈ ਨਹੀਂ। ਅੱਜ ਦਿਨ ਪਹਿਲਾਂ ਨਵੀਂ
ਆਹੋ, ਇਹ ਵੀ ਗੱਲ
ਆਏ ਝੂਠ ਆ ਦੇ।
ਨਵੀਂ ਦੁਕਾਨ ਪਾਈ, ਗੱਲ ਸੁਣੀ ਜਿਹੜੀ ਗੱਲ ਸੱਚੀ ਆ, ਨਵੀਂ ਨਵੀਂ ਦੁਕਾਨ ਪਾਈ ਤੇ ਇਹਨੇ ਮੈਨੂੰ ਡੱਬਾ ਲੈ ਕੇ ਦਿੱਤਾ। ਕਦੀ ਕੋਈ ਆਹ ਨਹੀਂ ਸੰਘਾ ਸਾਹਿਬ ਇਹ 'ਚ ਰੋਟੀ ਲਿਜਾਇਆ ਕਰੋ, ਉਹ ਛੂ ਲਾ ਕੇ ਇੱਕ ਗਰਮ ਇਹ 'ਚ ਰੋਟੀ ਗਰਮ ਹੁੰਦੀ ਆ, ਸਾਲੀ ਰੋਟੀ ਤੇ ਕਦੀ ਵਿੱਚ ਪਾਈ ਨਹੀਂ।
ਹਾਂ, ਬਹੁਤ ਸੋਹਣਾ ਉਹ ਛੂ ਲੱਗਦਾ ਉਹਦਾ। ਹਾਂ,
ਸੰਘਾ ਸਾਹਿਬ ਡੱਬਾ ਖਾ ਜਵੇ। ਗੱਲ ਹੁੰਦੀ ਆ ਵੀ ਕਈਆਂ ਨੂੰ ਸ਼ੌਂਕ ਹੁੰਦਾ ਵੀ ਮੇਰੇ ਘਰ ਵਾਲੇ ਨੇ ਕੰਮ ਤੇ ਜਾਣਾ, ਮੈਂ ਦੁਪਹਿਰ ਨੂੰ ਰੋਟੀ, ਇਹਨੂੰ ਇਹ ਹੁੰਦਾ ਵੀ ਸਵੇਰ
ਡੱਬਾ ਹੀ ਖਾ ਜਾਂਦਾ। ਇਹ ਝੂਠ ਬੋਲਦੇ। ਹਾਏ, ਪਰੌਂਠਿਆਂ ਨਾਲ ਰੱਜ ਕੇ ਜਾਂਦੇ, ਹਲੇ ਵੀ ਤਾਂ ਘੂਕੀ ਚੜ ਜਾਂਦੀ, ਜਾਂਦੇ ਆ ਸੌ ਜਾਂਦੇ ਆ।
ਨਹੀਂ ਸਵੇਰ ਨੂੰ ਵਧੀਆ ਰੋਟੀ ਮਿਲਦੀ ਆ, ਪਰ ਦਿਨ ਕਿੱਡੇ ਆ, ਦੁਪਹਿਰ ਨੂੰ ਵੀ ਭੁੱਖ ਲੱਗਦੀ ਆ ਕਿ ਨਹੀਂ ਯਾਰੀ।
ਹਾਂ, ਚਾਹ ਨਾਲ ਤਾਂ ਅਮਲ ਛੁੱਟਿਆ ਰਹਿੰਦਾ ਤੁਹਾਨੂੰ ਹਰ ਟਾਈਮ ਹੀ।
ਆ ਹੁਣ ਹੁਣ ਵੀ ਡੱਬਾ ਜਾ ਕੇ ਦੇਖ ਲਓ, ਖਾਲੀ ਪਿਆ ਹੋਣਾ, ਇੱਕ ਵੱਧ ਰੋਟੀ ਨਹੀਂ ਪਈ ਹੋਣੀ, ਉਹ ਹੀ ਥੱਕ ਹੋ
ਉਹ ਤਾਂ
ਉਹ
ਜਾਂਦਾ।
ਉਹ ਤਾਂ ਹੁਣ ਉਹਨੂੰ ਵਿਚਾਰੀ ਪ੍ਰਾਹੁਣੀ ਨੂੰ ਖਿਲਾ
ਭਰਾਵਾ ਇੱਕ ਗੱਲ ਹੋਰ ਆ, ਸਿਆਣੇ ਬਜ਼ੁਰਗਾਂ ਨੂੰ ਮੈਂ ਕਹਿੰਦਾ, ਸਿਆਣੀਆਂ ਮੇਰੀਆਂ ਜਿਹੜੀਆਂ ਬੀਬੀਆਂ ਮਾਤਾਵਾਂ, ਉਹਨਾਂ ਨੂੰ ਪੁੱਛੋ ਕਿੱਦਾਂ ਦਸ ਦਸ ਰੋਟੀਆਂ ਪਈਆਂ ਰਹਿੰਦੀਆਂ ਸੀਗੀਆਂ।
ਹਮ, ਸਹੀ ਗੱਲ ਹੈ। ਹੁਣ ਪਾਉਂਦਾ ਕੌਣ ਆ?
ਤੇ ਪ- ਕਿਉਂ ਹੁਣ ਦੰਦ ਨਿਕਲ ਗਿਆ ਸਾਰਿਆਂ ਦੇ, ਐਡੇ ਐਡੇ ਦੰਦ ਵਾ, ਨਾਲੇ ਮੇਰੇ ਤਾਂ ਦੋ ਵਾਧੂ ਹੀ ਆ ਗਏ।
ਬੇਹੀ ਰੋਟੀ ਕੋ ਖਾ ਕੇ ਖੁਸ਼, ਕਹਿੰਦੇ ਤੱਤਾ ਤੱਤਾ ਫੁਲਕਾ ਫੁੱਲਿਆ ਫੁੱਲ ਫੁੱਲਿਆ ਰੋ ਫੁੱਲਿਆ ਫੁਲਕਾ ਚਾਹੀਦਾ ਤੱਤਾ ਤੱਤਾ, ਭਾਵੇਂ ਮੂੰਹ 'ਚ ਪੇੜਾ ਇਹਨਾਂ ਤੱਤਾ ਤੱਤਾ ਦੇ ਦੇਵੋ, ਉਹ ਖਾ ਲੈਣਾ ਵਾ।
ਇਹੀ ਕਹਿੰਦੇ ਵੱਡੇ ਵੱਡੇ ਦੰਦ ਆ, ਆਹ ਦੇ ਕਿੱਡੇ ਕਿੱਡੇ। ਇਹ ਪਹਿਲਾਂ ਪੁੱਛਣਗੀਆਂ ਕਿੰਨੀਆਂ ਰੋਟੀਆਂ ਲਾਉਣੀਆਂ। ਇੰਨੇ ਵੀਰ ਮੇਰੇ ਦੱਸਿਓ ਮੇਰੇ ਨਾਲ ਕਿਹੜੇ ਸਹਿਮਤ ਆ ਵੀ ਕਿਹਨਾਂ ਦੇ ਘਰੇ ਗਿਣ ਕੇ ਰੋਟੀਆਂ ਲੈਂਦੀਆਂ ਆ।
ਹਾਂ,
ਤੂੰ ਕਿੰਨੀਆਂ ਖਾਣੀਆਂ, ਤੂੰ ਕਿੰਨੀਆਂ ਖਾਣੀਆਂ।
ਸਾਰਿਆਂ ਦੇ, ਸਾਰਿਆਂ ਦੇ।
ਉਹ ਭਰਾਵਾ ਪੁਰਾਣੇ ਟਾਈਮ ਸੀ, ਦਸ ਦਸ ਰੋਟੀਆਂ ਪਈਆਂ ਰਹਿੰਦੀਆਂ, ਕੋਈ ਸੱਤ ਬਗਾਨਾ ਵੀ ਆਉਂਦਾ ਸੀ ਤਾਂ ਉਹ ਵੀ ਰੋਟੀ ਖਾ ਲੈਂਦਾ ਸੀ। ਤਾਂ ਹੁਣ ਬੁੜੀ ਹੋਰ ਜੋ ਮਰਜ਼ੀ ਕਰ ਲੂਗੀ, ਕੰਮ ਕਰ ਲੂ ਸ਼ਹਿਰ ਭਾਵੇਂ ਇਹਨਾਂ ਨੂੰ ਸਾਰਾ ਦਿਨ ਘੁਮਾਈ ਜੋ, ਰੋਟੀ ਇੱਕ ਵੱਧ ਹੈ ਨਾ ਕਿਤੇ ਤਾਂ ਜਦੋਂ ਚੱਕ ਲਿਆ ਤਵਾ ਆ ਇੱਕ ਦਈਓ ਸਵਾਦ ਬੜੀ, ਤਾਂ ਪਹਿਲਾਂ ਨਹੀਂ ਦੱਸ ਚੰਦਾ ਦੰਦਲ ਪੈ ਜਾਂਦੀ ਇਹਨਾਂ ਨੂੰ, ਮਤਲਬ ਉਹ ਹਿਸਾਬ ਹੁੰਦਾ ਵੀ
ਸਹੀ ਗੱਲ, ਇਹ ਤਾਂ ਮੈਂ ਮੰਨਦੀ ਹਾਂ। ਮੈਂ ਖੁਦ ਬੇਈਆਂ ਖਾਧੀਆਂ। ਹਾਏ ਹਾਏ ਹਾਏ, ਇਸੇ ਲਈ ਕਹਿੰਨੀ ਆ, ਜੇ ਕੁੜੀਆਂ ਨੇ ਹੁਣ ਵਿਆਹ ਕਰਾਉਣਾ ਤਾਂ ਮੁੰਡਾ ਪਹਿਲਾਂ ਹੀ ਸ਼ੈਫ ਲੱਭ ਲਿਓ ਜਿਹੜਾ ਰੋਟੀਆਂ ਪਹਿਲਾਂ ਹੀ ਲਾਉਂਦਾ ਹੋਵੇ।
ਬਹੁਤ ਤੱਤਾ ਕਰ ਲਿਆ।
ਹਾਂ ਉਹ ਗੱਜ ਭਰਾਵਾ ਜ਼ਮਾਨਾ ਹੀ ਪੁੱਠਾ ਹੈ ਨਾ, ਸ਼ੈਫ ਕੀ ਲੱਭਣਾ, ਕੁੜੀ ਨੇ ਮੁੰਡਾ ਦੇਖਣ ਜਾਇਆ ਕਰਨਾ।
ਹਾਂ, ਉਹ ਵਧੀਆ ਹੈ।
ਇਹ ਟਾਈਮ ਮੇਰੇ ਦੇਖਦੇ ਦੇਖਦੇ ਹੀ ਆ ਜਾਣਾ ਦਸਾਂ ਵੀਹਾਂ ਸਾਲਾਂ ਤਾਈਂ, ਹਨਾ।
ਸਹੀ ਗੱਲ। ਆਈ ਆਇਆ ਹੀ ਆ, ਆਇਆ ਹੀ ਆ, ਜੇ ਗੱਲ ਕਰੀਏ ਤਾਂ ਵੈਸੇ।
ਉਹ ਹਿਸਾਬ ਹੋ ਗਿਆ ਆ। ਮੈਂ ਦੇਖਿਆ ਸ਼ਹਿਰਾਂ 'ਚ ਹੋਰ ਵੀ ਆ, ਵੀਡੀਓ ਜੀ ਦੇਖ ਲਓ, ਤੁਰੇ ਫਿਰਾਂ ਜਾਵਾਂਗੇ, ਮੁੰਡੇ ਦੇ ਪੂਰੇ ਕੱਪੜੇ ਪਾਏ ਹੁੰਦੇ ਤਾਂ ਕੁੜੀ ਉੱਦਾਂ ਉੱਦਾਂ ਹੁੰਦੀ ਆ, ਹਨਾ।
ਤਾਂ ਕੁੜੀਆਂ, ਇਹ ਗੱਲ ਸਹੀ ਆ ਤੁਹਾਡੀ ਵੀ।
ਵੀ ਕਿੱਦਾਂ ਦਾ ਅੱਜ ਕੱਲ੍ਹ ਮਾਹੌਲ ਚੱਲ ਪਿਆ, ਕਿੱਦਾਂ ਦੀਆਂ ਗੱਲਾਂ ਚੱਲ ਪਈਆਂ। ਅੱਗਾ ਅੱਗੇ ਜਿੱਧਰ ਸਿਆਣਾ ਬੰਦਾ ਖੜ੍ਹ ਜਾਂਦਾ ਸੀ, ਉੱਧਰ ਦੀ ਕੋਈ ਬੰਦਾ ਬੁੜੀ ਨਹੀਂ ਲੰਘਦੇ, ਕਹਿਣਾ ਸਾਡਾ ਬਾਪੂ ਖੜਾ, ਬਜ਼ੁਰਗ ਖੜਾ, ਐਵੇਂ ਸਾਨੂੰ ਕੋਈ ਪ- ਦੇਖੂਗਾ ਜਾਂ ਕਿੱਦਾਂ, ਨੰਗਾ ਸਿਰ ਨਹੀਂ ਕਰਨਾ।
ਹੂੰ। ਉਧਰੋਂ ਦੀ ਕੁੜੀ ਨਹੀਂ। ਹੂੰ। ਹੂੰ।
ਘੁੰਡ ਕੱਢਦੀਆਂ ਹੁੰਦੀਆਂ ਬੁੜੀਆਂ ਪੰਜਾਬ 'ਚ ਵੀ।
ਹਾਂ, ਸਹੀ ਗੱਲ ਹੈ।
ਉਹ ਕਿੱਥੇ ਗਈ ਵਿਰਾਸਤ?
ਉਹ ਰਾਜਸਥਾਨ, ਰਾਜਸਥਾਨ ਚਲ ਗਈ ਉਹ।
ਹੁਣ ਤਾਂ ਜਿੰਮਾਂ ਵਾਲੀ ਵਿਰਾਸਤ ਰਹਿ ਗਈ ਆ। ਮੈਂ ਤੁਹਾਨੂੰ ਅੱਗੇ ਵੀ ਇੱਕ ਵੀਰ ਨੇ ਵੀਡੀਓ ਮੇਰੇ ਨਾਲ ਬਣਾਈ ਸੀ, ਜਿੰਮਾਂ ਦੇ ਵਿੱਚ ਤੁਹਾਡੇ ਟੋਕਨ ਲੱਗ ਜਾਣੇ ਆ ਨੰਬਰ, ਮੂੰਹ ਤੋਂ ਨਹੀਂ ਲੋਕੀ ਪਛਾਣ ਹੋਇਆ ਕਰਨੇ, ਮਗਰੋਂ ਤੁਹਾਡੇ ਟੋਕਨ ਲੱਗਿਆ ਕਰਨੇ, ਉਹਨਾਂ ਤੋਂ ਪਛਾਣ ਹੋਣੇ ਆ ਕਿੰਨੇ ਨੰਬਰ ਵਾਲੀ ਟੋਕਨ ਆ, ਆਹ ਕਿੰਨੇ ਨੰਬਰ ਟੋਕਨ ਆ।
ਹਾਂ, ਆ ਬਬਲ ਗਮ ਖਾਂਦੀ ਬਬਲ ਗਮ। ਹੂੰ।
ਮੈਂ ਇੱਕ ਹੋਰ ਗੱਲ ਕਹਿੰਦਾ, ਸਾਰਿਆਂ ਦੇ ਘਰੇ ਧੀਆਂ ਭੈਣਾਂ ਆ, ਤੁਸੀਂ ਜੇ ਕੋਈ ਗਲਤ ਵੀਡੀਓ ਬਣਾਉਂਦਾ ਉਹਨੂੰ ਅਨਫੋਲੋ ਕਰਿਆ ਕਰੋ, ਦੇਖਿਆ ਨਾ ਕਰੋ, ਕਿਉਂਕਿ ਕੱਲ੍ਹ ਨੂੰ ਆਪਣੀਆਂ ਭੈਣਾਂ ਹੋਣੀਆਂ, ਮਾਵਾਂ ਜੇ ਸਾਡੀਆਂ।
ਹੂੰ। ਜੇ ਸਾਡੀ ਵੀ ਗਲਤ ਲੱਗਦੀ, ਸਾਨੂੰ ਵੀ ਅਨਫੋਲੋ ਕਰ ਦੋ ਬੇਸ਼ੱਕ।
ਹੁਣ ਤੁਸੀਂ ਕਹਿ ਦਿੰਦੇ ਆ ਵੀ ਕਈ ਮੈਨੂੰ ਵੀਰ ਕਹਿੰਦੇ ਤੁਸੀਂ YouTube 'ਤੇ ਇੰਨੇ ਵਿਊ ਆਉਂਦੇ ਆਉਂਦੇ, ਭਾਈ ਮੈਂ ਇਹ ਗੱਲ ਕੀਤੀ ਆ ਵੀ ਵਿਊ ਭਾਵੇਂ ਇੱਕ ਆਵੇ, ਦਸ ਆਵੇ, ਪੰਜਾਹ ਆਵੇ, ਸੌ ਆਵੇ, ਵੀ ਸਾਨੂੰ ਕਮੈਂਟ ਤੇ ਨਹੀਂ ਕੋਈ ਮਾੜਾ ਆਉਂਦਾ, ਕੋਈ ਇੱਦਾਂ ਦਾ ਤਾਂ ਨਹੀਂ ਸਾਡੇ ਮਨ 'ਚ ਵੀ ਅਸੀਂ ਗੰਦ ਪਾਉਂਦੇ ਜਾਂ ਕਿੱਦਾਂ, ਜਿੱਦਾਂ ਦੇ ਅੱਜ ਕੱਲ੍ਹ ਲੱਛਣ ਚੱਲਣ ਡਏ ਆ।
ਹੂੰ। ਵੀਡੀਓ ਸੁਥਰੀ ਜਿਹੀ ਬਣਾਉਣੀ ਹੈ
ਇਸ ਲਈ ਵੀਰ ਸਾਰੇ ਜਣੇ ਉੱਦਾਂ ਦੀ ਵੀਡੀਓ ਪਾਇਆ ਕਰੋ, ਭਾਵੇਂ ਗੱਲਾਂ ਹੀ ਕਰੀ ਜਾਓ।
ਜਿਹੜੀ ਸਾਰੇ ਜਣੇ ਦੇ। ਹੂੰ।
ਹੁਣ ਜਿਹੜੇ ਸਾਡੇ ਨਾਲ ਪੰਜ ਸੌ, ਹਜ਼ਾਰ, ਸੌ, ਦੋ ਸੌ ਜਿੰਨੇ ਵੀ ਜੁੜੇ ਆ, ਉਹ ਦਿਲੋਂ ਜੁੜੇ ਆ। ਹੁਣ ਮੈਂ ਸ਼ੋਪ ਪਾਈ, ਸ਼ੋਪ ਪਾਈ, ਤੁਹਾਨੂੰ ਪਤਾ ਵੀ ਆਪਾਂ ਵੀ ਘਰੋਂ ਸਾਰੇ ਮਾਤੜ ਹੀ ਹੁੰਨੇ ਆ, ਸਿੱਧੀ ਗੱਲ, ਸਾਰੇ ਮਾਤੜ ਨਹੀਂ, ਕਈ ਤੇ ਜੰਮਦੇ ਹੀ ਸੋਨੇ ਦਾ ਕਹਿੰਦੇ ਹੁੰਦੇ ਚਮਚਾ ਮੂੰਹ 'ਚ ਲੈ ਕੇ ਆ, ਵੀ ਜ਼ਮੀਨ ਜਾਇਦਾਦ ਬਹੁਤ ਹੁੰਦੀ ਆ, ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਗਰੀਬੀ ਚੀਜ਼ ਕੀ ਚੀਜ਼ ਆ।
ਹੁਣ ਕਈ ਸਾਨੂੰ ਕਹਿੰਦੇ। ਹੂੰ।
ਸਾਡੀ ਗਰੀਬੀ ਯਾਰ ਹੋਣ ਦੇ ਵੀ ਦੋ ਚੱਕਰ ਨੇ, ਇੱਕ ਹੁੰਦਾ ਮਰੂ ਮਰੂ ਕਰਦੇ ਰਹਿਣਾ, ਉਹ ਆਪਾਂ ਕਦੀ ਕੀਤੀ ਨਹੀਂ।
ਹੂੰ ਹੂੰ।
ਇੱਕ ਹੁੰਦਾ ਮੈਂ ਵੀ ਸੜੇ ਜਿਹੇ ਕੱਪੜਿਆਂ 'ਚ, ਉਹ ਆਪਾਂ ਸ਼ੁਰੂ ਤੋਂ ਟੌਰ ਹੀ ਇੱਦਾਂ ਕੱਢੀ ਆ ਵੀ ਦੇਖਣ ਵਾਲੇ ਨੂੰ ਲੱਗੇ ਵੀ ਬਸ ਵੀ ਆਪਾਂ ਦਾ ਘਰੋਂ ਐਨ ਪੂਰਾ ਸੈੱਟ ਬੈਠ।
ਸਬਰ ਰੱਖਿਆ ਆ।
ਮੈਨੂੰ ਕਈ ਫੋਨ ਕਰਨਗੇ, ਸੰਘਾ ਸਾਹਿਬ ਜੀ ਤੁਹਾਡਾ ਸਹੀ ਆ ਜੀ, ਤੁਹਾਡਾ ਸੂਤ ਆ, ਇਹਨਾਂ ਨੂੰ ਵੀਡੀਓ ਦੇ ਇੰਨੇ ਪੈਸੇ, ਆਂਢ ਗੁਆਂਢ ਵੀ ਗੱਲਾਂ ਕਰਦਾ, ਇੰਨੇ ਪੈਸੇ ਆਉਂਦੇ, ਇਹ ਤੋਂ ਜਿੱਥੋਂ ਮਰਜ਼ੀ ਮੰਗਾ ਲੈਣ। ਇੱਕ ਹੁਣ ਮੇਰਾ ਬਲੌਗ ਚੱਲਦਾ, ਇੱਕ ਵੀ ਬੰਦਾ ਜਿਹੜਾ ਮੈਨੂੰ ਕਵੇ ਵੀ ਸੰਘਾ ਸਾਹਿਬ ਨੇ ਮੇਰੇ ਤੋਂ ਪੈਸੇ ਮੰਗਾਏ ਆ, ਕੋਈ ਵੀ ਬੰਦਾ।
ਹੂੰ।
ਮੇਰੇ ਇੰਨੇ ਯਾਰ ਦੋਸਤ ਜਿਹੜੇ ਇੰਸਟਾਗ੍ਰਾਮ ਤੋਂ ਯੂਟਿਊਬ ਤੋਂ ਹੀ ਸਾਡੇ ਨਾਲ ਬਣੇ ਆ, ਮੈਨੂੰ ਇੰਨੇ ਭਰਾਵਾਂ ਨੇ ਕਿਹਾ ਵੀਰ ਕਿਸੇ ਚੀਜ਼ ਦੀ ਲੋੜ ਆ ਤੇ ਮੈਨੂੰ ਦੱਸੀ, ਜਾਂ ਕਿਸੇ ਚੀਜ਼ ਦੀ ਵੀ ਗੱਲ ਹੋਵੇ ਸਾਨੂੰ ਦੱਸ ਦੀ। ਜਦੋਂ ਸੀਰੀਅਸ ਗੱਲ ਹੋਵੇ ਨਾ, ਉਦੋਂ ਪ- ਭੈਣਾਂ ਨਾਲ ਨਹੀਂ ਖੇਡੀਦਾ ਹੁੰਦਾ।
ਆ ਹੋ ਤੇ ਤੁਸੀਂ ਗਾ
ਤਾਂ ਉਹੀ ਤੈਨੂੰ ਮੈਂ ਦੱਸਿਆ, ਗੱਲ ਸੁਣ ਲਈ ਦੀ, ਟੌਪਿਕ ਕਿਹੜਾ ਚੱਲਣ ਡਿਆ, ਤੂੰ ਮ- ਮਾਸੀ ਯਾਰੀ ਨੂੰ ਟੱਪਣ ਡਈ ਆ, ਬਾਅਦ ਚ ਗੱਲ ਕਰ ਲਈ।
ਮੋਤੀ।
ਵਾਹ ਕਿਹੜੀ ਗੱਲ ਕਰ- ਇੱਕ ਵੀ ਬੰਦਾ ਕਹਿ ਦੇਵੇ ਵੀ ਮੈਂ ਕਿਸੇ ਤੋਂ ਵੀ ਪੈਸੇ ਮੰਗੇ ਹੋਣ, ਪਰ ਜਿਹੜੇ ਮੇਰੇ ਆਪਣੇ ਪਿੰਡ ਦੇ ਮੇਰੇ ਯਾਰ ਦੋ ਯਾਰ ਦੋਸਤ ਸੀ, ਕਿਸੇ ਵੀ ਵੀਰ ਨੇ ਬਾਂਹ ਨਹੀਂ ਫੜੀ।
ਹੂੰ
ਤੇ ਕੱਲ੍ਹ ਨੂੰ ਰੱਬ ਨਾ ਕਰੇ ਚੰਗੇ ਦਿਨ ਹੋ ਗਏ ਤੇ ਫਿਰ ਉਹਨਾਂ ਨੇ ਪਤਾ ਮੂੰਹ ਅੱਡ ਕੇ ਕਹਿਣਾ ਇਹ ਤਾਂ ਬੰਦਾ ਆਕੜ ਕਰਦਾ, ਇਹ ਤਾਂ ਐਂ ਕਰਦਾ, ਐਟੀਟਿਊਡ ਆ।
ਹੂੰ ਐਟੀਟਿਊਡ ਆ ਇਹਦੇ ਚ।
ਬਾਈ ਫੇਰ ਤਾਂ ਆਕੜ ਕਰਨੀ ਆ, ਜੇ ਉਸ ਮਹਾਰਾਜ ਨੇ ਕਰਾਈ ਆ। ਬੁਰੇ ਦਿਨ ਅਸੀਂ ਆਪ ਇਕੱਲੇ ਝੱਲੇ ਆ, ਪਤਾ ਹੁਣ ਥਾਂ ਥਾਂ ਕਿੱਦਾਂ ਕਰਕੇ ਆਪਣਾ ਕੰਮ ਚਲਾਇਆ ਉਹ ਸਾਨੂੰ ਪਤਾ। ਰੋ ਕੇ ਦੱਸਣ ਲੱਗ ਪਏ, ਤੁਸੀਂ ਕਹਿਣਾ ਇੰਨੀ ਤੰਗੀ 'ਚ ਕੰਮ ਕੀਤਾ, ਪਰ ਦੱਸਣਾ ਨਹੀਂ।
ਹੂੰ
ਪਰ ਜਿਨ੍ਹਾਂ ਆਪਣੇ ਯਾਰਾਂ ਦੋਸਤਾਂ ਕੋਲ ਜਿਹੜੇ ਸਾਡੇ ਨਾਲ ਪੜ੍ਹਦੇ ਰਹੇ ਆ, ਸਾਡੇ ਨਾਲ ਬੋਲਚਾਲ ਸਾਡੇ ਖਾਸ ਆ, ਕਿਸੇ ਨੇ ਨਹੀਂ ਬਾਂਹ ਫੜੀ, ਕਿਸੇ ਨੇ ਵੀ। ਤੇ ਜਿਹੜੇ ਸਾਨੂੰ ਮਤਲਬ ਇੰਸਟਾਗ੍ਰਾਮ 'ਤੇ ਆ ਬਹੁਤ ਪੁੱਛਦੇ ਰਹੇ ਆ, ਪਰ ਕੋਈ ਵੀ ਵੀਰ ਮੈਨੂੰ ਮੈਸੇਜ ਕਰਕੇ ਕਹਿ ਦਊ ਵੀ ਸੰਘਾ ਸਾਹਿਬ ਤੁਸੀਂ ਸਾਡੇ ਕੋਲ ਪੈਸੇ ਮੰਗਾਏ ਸੀ, ਤੇ ਫੇਰ ਮੇਰੇ ਨਾਲ ਗੱਲ ਕਰਿਓ। ਜਿੰਨੇ ਜੋਗੇ ਹੈਗੇ ਆਪਣੇ ਸਿਰ 'ਤੇ ਆ, ਪਰ ਕੱਲ੍ਹ ਨੂੰ ਜਿਹੜੇ ਪਿੰਡ ਦੇ ਕਹਿਣਗੇ ਜਾਂ ਕਿੱਦਾਂ ਆਕੜ ਕਰਦੇ ਬਾਈ, ਉਹ ਤਾਂ ਕਰਨੇ ਹੀ।
ਹੂੰ।
ਨਾਲੇ ਪਿੰਡ ਦਾ ਟਾਮਾ ਟਾਮਾ ਬਾਹਰ ਪਿੰਡ 'ਤੇ ਦੇਖ ਲਈਓ, ਜਿਹੜਾ ਬੰਦਾ ਵੀਡੀਓ ਬਣਾਉਂਦਾ ਆ ਉਹਨੂੰ ਥੋੜ੍ਹੇ ਪਿੰਡ ਵਾਲੇ ਹੀ ਹੋਣਗੇ ਜਿਹੜੇ ਸਪੋਰਟ ਕਰਨਗੇ।
ਸਹੀ ਗੱਲ ਆ, ਨਹੀਂ ਤਾਂ ਲੱਤਾਂ ਖਿੱਚਣ ਵਾਲੇ ਜ਼ਿਆਦਾ ਆ।
ਪਤਾ ਨਹੀਂ ਕਾਹ ਤੋਂ, ਪਤਾ ਨਹੀਂ ਕਾਹ ਤੋਂ ਜਦ ਕਿ ਇਹਨਾਂ ਨੂੰ ਇਹ ਪਤਾ ਵੀ ਆਪਾਂ ਸਾਡੀ I D ਦੇਖ ਲਿਓ ਇੰਸਟਾਗ੍ਰਾਮ 'ਤੇ, ਆਪਣੇ ਪਿੰਡ ਦਾ ਨਾਂ ਵਧੀਆ ਲਿਖਿਆ ਕਾਲਾ ਸੰਘਿਆ ਸਾਹਮਣੇ ਸਾਰਿਆਂ ਨਾਲ ਮੂਹਰੇ। ਬਲੌਗ ਵੀਡੀਓ ਬਣਾਈ ਦੀ, ਕੋਈ ਇੱਦਾਂ ਦੀ ਨਹੀਂ ਬਣਾਈ ਦੀ ਵੀ ਜਿਹੜਾ ਟੱਬਰ 'ਚ ਕੋਈ ਬਹਿ ਕੇ ਨਾ ਦੇਖੇ।
ਹੂੰ।
ਫੇਰ ਵੀ ਕਈ ਲੋਕ ਵਿੱਚੋਂ ਵਿੱਚ ਪਤਾ ਨਹੀਂ ਕੀ ਗੱਲ ਆ ਵੀ ਮੈਨੂੰ ਸਮਝ ਨਹੀਂ ਆਉਂਦੀ। ਵੀ ਮੈਨੂੰ ਇਹ ਵੀ ਦੱਸਿਓ ਮੈਸੇਜ ਕਰਕੇ ਵੀ ਸਾਡੇ ਪਿੰਡ ਇਹ ਹਾਲ ਆ ਕਿ ਤੁਹਾਡੇ ਪਿੰਡ ਵੀ ਬੇੜਾ ਗਰਕ ਹੋਇਆ ਵੀ ਇੱਦਾਂ ਹੀ ਆ ਸਾਰੇ।
ਬੇੜਾ ਗਰਕ।
ਬਾਹਰਲੇ ਲੋਕ ਬਹੁਤ ਪਿਆਰ ਕਰਦੇ ਆ, ਪਿੰਡ ਦੇ ਪਤਾ ਨਹੀਂ ਕਾਹਤੋਂ, ਮੈਂ ਸਾਰੇ ਨਹੀਂ ਕਹਿੰਦਾ, ਮਤਲਬ ਸੌ ਚੋਂ ਵੀਹ ਪਰਸੈਂਟ ਹੈਗੇ ਜਿਹੜੇ ਸਾਨੂੰ ਬਹੁਤ।
ਸਮਝਣ ਵਾਲੇ ਸਮਝ ਗਏ ਹੋਣੇ ਆ।
ਆਹੋ।
ਤੇ ਬਾਕੀ ਇੱਕ ਗੱਲ ਹੋਰ ਆ ਵੀ ਅੱਸੀ ਪਰਸੈਂਟ ਬੰਦੇ ਇੱਦਾਂ ਜਿਨ੍ਹਾਂ ਨਾਲ ਅੱਜ ਤਾਈਂ ਸਾਡੀ ਕਦੀ ਮੁਲਾਕਾਤ ਨਹੀਂ ਹੋਈ, ਸਾਡਾ ਕਦੀ ਵਾਹ ਨਹੀਂ ਪਿਆ।
ਹੂੰ
ਲਾ ਲਾ ਵੀ ਹੁਣ ਸਾਰਾ ਐਡਾ ਪਿੰਡ ਆ ਯਾਰ, ਸਾਰਿਆਂ ਨਾਲ ਥੋੜ੍ਹਾ ਜਾਣ ਪਛਾਣ ਕਰਨੀ, ਕਿਸੇ ਨਾਲ ਕੋਈ ਵਾਹ ਹੀ ਨਹੀਂ ਪੈਂਦਾ। ਅਗਲਾ ਦੂਸਰੇ ਪਾਸੇ ਦਾ ਆਉਂਦਾ, ਅਸੀਂ ਦੂਸਰੇ ਪਾਸੇ ਦੇ, ਜਾਂ ਕੋਈ ਲਿੰਕ ਹੀ ਨਹੀਂ ਬਣਿਆ, ਕੋਈ ਸਬੱਬ ਹੀ ਨਹੀਂ ਬਣਿਆ।
ਹੂੰ
ਉਹ ਵੀ ਵਿੱਚੋਂ ਵਿੱਚ ਹੀ ਸਾਡੇ ਬਾਰੇ ਕੋਈ ਜਾਣਦਾ ਹੁੰਦਾ ਨਹੀਂ, ਉਹ ਇਹ ਤਾਂ ਐਂ ਆ, ਜੋ ਆ, ਉਹ ਆ, ਜੋ ਆ, ਹਨਾ।
ਸਹੀ ਗੱਲ ਆ, ਪਹਿਲਾਂ ਮਿਲੋ ਵਰਤੋ, ਫੇਰ ਤੁਹਾਨੂੰ ਪਤਾ ਲੱਗੂਗਾ ਵੀ ਅਸੀਂ ਕਿੱਦਾਂ ਦੇ ਆ।
ਜਿਹੜਾ ਬੰਦਾ ਮਿਲ ਵਰਤ ਕੇ ਉਹ ਮਾੜਾ ਕਹਿ ਜੂਗਾ, ਆਪਾਂ ਉਸ ਦਿਨ ਤੋਂ ਮੰਨਾਂਗੇ ਵੀ ਹਾਂ, ਜਾਂ ਸਾਡੇ ਦਿਲ 'ਤੇ ਕੋਈ ਬੋਝ ਨਹੀਂ ਵੀ ਸਾਡੇ ਦਿਲ 'ਤੇ ਕੋਈ ਕਮੀ ਆ।
ਵੀ ਵਾਕਈ ਸਾਡੇ 'ਚ ਕੋਈ ਕਮੀ ਆ। ਹੂੰ।
ਬਹੁਤ ਫਿਰੇ ਤੁਰੇ ਆਏ ਆ, ਬਾਬੇ ਨੇ ਬੜੀ ਸੋਹਣੀ ਹੁਣ ਸੁਣੀ ਆ, ਕਿਰਪਾ ਹੋਈ ਆ।
ਤੇ ਇੱਕ ਤੁਸੀਂ ਇਹ ਵੀ ਦੱਸ ਦਿਓ ਵੀ ਤੁਹਾਨੂੰ ਕੋਈ ਕਮੈਂਟ ਕਰਕੇ ਦੱਸਦੇ ਆ, ਪੁੱਛਦੇ ਆ ਵੀ ਕਿੱਦਾਂ ਹੁਣ ਤੁਹਾਡੀ ਸਿਹਤ ਕਿੱਦਾਂ ਠੀਕ ਰਹਿੰਦੀ ਆ?
ਸਿਹਤ ਬਾਬੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਤਾਂ ਹੁਣ ਗੱਲਾਂ ਬਾਤਾਂ ਕਰਦੇ ਬੜੇ ਸੋਹਣੇ ਆ, ਸਾਰਾ ਕੁਛ ਹੋ ਗਿਆ ਠੀਕ, ਪਰ ਮਤਲਬ ਉਹ ਡਹਿਲ ਨਹੀਂ ਮੇਰੇ ਮਨ ਚੋਂ ਨਿਕਲਦਾ। ਨਾ ਮੈਂ ਪੱਠੇ ਵੱਢ ਸਕਦਾ, ਨਾ ਨੰਗੇ ਪੈਰੇ ਕਿਸੇ ਕੱਖ ਕੁੱਖ 'ਚ ਜਿੱਦਾਂ ਤੁਰ ਸਕਦਾ ਘਾਹ ਘੂਹ 'ਤੇ, ਨਾ ਕਿਤੇ ਕੱਪੜੇ ਲੀੜੇ 'ਚ ਜਿੱਦਾਂ ਇਹਦਾ ਹੱਥ ਪਾ ਸਕਦਾ, ਜਿਹਦਾ ਕਹਿਣਾ ਪਜਾਮਾ ਚੱਕ ਲਾ, ਲੱਭ ਲਾ ਕੱਪੜਿਆਂ 'ਚੋਂ, ਉਹ ਡਹਿਲ ਨਹੀਂ ਨਿਕਲਦਾ।
ਕੱਖਾਂ ਤੋਂ
ਮੈਂ ਦਵਾਈ ਬੜੀ ਖਾ ਲਈ, ਸਾਰਾ ਕੁਝ ਬੜਾ ਕਰ ਲਿਆ।
ਹੱਲੇ ਵੀ ਚੱਲਦੀ ਆ ਦਵਾਈ।
ਦਵਾਈ ਹੁਣ ਵੀ ਦੋ ਗੋਲੀਆਂ ਸਵੇਰ ਨੂੰ ਚੱਲਦੀਆਂ, ਸਵੇਰੇ, ਦੁਪਹਿਰ ਤੇ ਰਾਤ ਨੂੰ ਦੋ ਖਾਣ ਸੌਣ ਲੱਗੇ ਚਾਰ। ਉਹ ਛੇ ਮਹੀਨੇ ਦਾ ਕੋਰਸ ਕਰਨਾ ਪੈਣਾ, ਪਰ ਉਹ ਡਹਿਲ ਐਸਾ ਦਿਮਾਗ 'ਚ ਬਹਿ ਗਿਆ ਨਾ ਡਰ, ਉਹ ਨਿਕਲਦਾ ਹੀ ਨਹੀਂ। ਜਿਹੜਾ ਇਹ ਸੱਪ ਮਤਲਬ ਲੜਨ 'ਤੇ ਤਿੰਨ ਚਾਰ ਵਾਰੀ ਇੱਦਾਂ ਹੋਇਆ, ਤਾਂ ਮੈਨੂੰ ਨਹੀਂ ਲੱਗਦਾ ਵੀ ਹੁਣ ਮੈਨੂੰ ਤਾਂ ਲੱਗਦਾ ਸਾਰੀ ਜ਼ਿੰਦਗੀ ਇੱਦਾਂ ਹੀ ਕੱਟਣੀ ਪੈਣੀ।
ਕਿਉਂ ਹੋ ਜਾਣਾ ਠੀਕ, ਕੋਈ ਨੀ, ਟੈਨਸ਼ਨ ਨਾ ਲਓ।
ਕਈ ਵੇਲੇ ਹੱਸਦੇ ਖੇਡਦੇ ਜਾਈਦਾ ਕੰਮ ਕਿਤੇ ਪ੍ਰੋਗਰਾਮ 'ਤੇ, ਉੱਥੇ ਮਿੰਟਾਂ 'ਚ ਹੀ ਪਤਾ ਨਹੀਂ ਕੀ ਹੋ ਜਾਂਦਾ।
ਚਲੋ ਕੋਈ ਨੀ, ਰੋ ਨਾ।
ਚਲੋ ਨਾ ਇੱਧਰ ਨੂੰ ਰੋਣ ਦੀ ਨਹੀਂ ਗੱਲ ਹੁੰਦੀ, ਰੋਆਂ ਤੂੰ ਅੱਗੇ ਪਿਛਲੀ ਵੀਡੀਓ 'ਚ ਇੱਕ 'ਚ ਬਹੁਤ ਉਹਨੂੰ ਸਾਡੀ ਇੰਟਰਵਿਊ ਲੈਣ ਆਏ ਸੀ ਅਤੇ ਕੀ ਅਦੀਪ ਚੈਨਲ ਵਾਲੇ, ਉਹ 'ਚ ਰੋਣਾ ਨਿਕਲ ਗਿਆ ਬਾਈ, ਬੜਾ ਵਿਊ ਮਿਲਿਆ ਉਹਨੂੰ, ਪੰਜ ਛੇ ਮਿਲੀਅਨ 'ਤੇ ਚੱਲ ਗਈ।
ਹਾਂ, ਦਿਲ ਨਾ ਹੌਲਾ ਕਰ। ਹੂੰ। ਆਹੋ। ਕਿਸੇ ਨੇ ਕਹਿਣਾ ਖਰੇ ਓਦਾਂ ਹੀ, ਪਰ ਇੱਕ ਹੁੰਦਾ ਨਾ ਬੰਦਾ।
ਉਹ ਸੀਰੀਅਸ ਗੱਲ ਸੀਗੀ, ਪਰ ਹੁਣ ਆਹ ਟਾਈਮ ਆਪਾਂ ਗੱਲਾਂ ਕਰਨੀਆਂ ਹੱਸਣ ਵਾਲੀਆਂ।
ਹੂੰ ਹੂੰ
ਦੁਖੀ ਤਾਂ ਸਾਰਾ ਭਰਾਵਾ ਸੰਸਾਰ ਹੀ ਬਹੁਤ, ਹਰ ਕੋਈ ਦੁਖੀ ਆ।
ਹੂੰ।
ਇਹ ਸੋਸ਼ਲ ਮੀਡੀਆ ਹੁੰਦਾ ਹੁੰਦਾ ਸੀ ਹੱਸਣ ਵਾਲਾ।
ਨਾਨਕ ਦੁਖੀ ਸਭ ਸੰਸਾਰ।
ਖੂਹ 'ਤੇ ਅਸੀਂ ਇੰਨੀਆਂ ਕਮੇਡੀ ਵੀਡੀਓ ਬਣਦੀਆਂ ਸੀ ਝਾਟੀ ਅਤੇ ਬਹੁਤ ਲੋਕ ਪਿਆਰ ਕਰਦੇ ਸੀ।
ਪਤਾ ਨੀ ਕਿੱਦਾਂ ਗੱਲ ਸਾਨੂੰ ਲੱਭ ਪੈਣੀ, ਹੁਣ ਪਤਾ ਹੀ ਨਹੀਂ ਲੱਗਦਾ।
ਉਹ ਮਜਬੂਰੀ ਹੋ ਗਈ, ਨਹੀਂ ਤਾਂ ਕਿਹਦਾ ਜੀਅ ਕਰਦਾ ਇੰਨੇ ਵਿਊ ਲਾਈਕ ਛੱਡਣ ਨੂੰ।
ਹੂੰ।
ਅਤੇ ਫਿਰ ਵੀ ਸਾਨੂੰ ਲੋਕ ਬਹੁਤ ਪਿਆਰ ਕਰਦੇ ਆ।
ਇੱਕ ਅਸੀਂ ਖੂਹ ਤੇ ਜਾ ਕੇ ਤੁਹਾਡੇ ਨਾਲ ਬਲੌਗ ਜ਼ਰੂਰ ਪਾਵਾਂਗੇ ਹੁਣ ਕਿੱਦਾਂ ਉੱਥੇ ਹੋਇਆ ਬਹੁਤ ਜਿੱਦਾਂ ਨਾ ਕੱਖ ਕਾਨ ਕਿਤੇ ਭਰਿਆ ਪਿਆ, ਸਫਾਈ ਸਫੂਈ ਕਰਾਵਾਂਗੇ।
ਮੈਂ ਉਹ ਚੱਲ ਅਸੀਂ ਕਹੀ, ਇੱਕ ਵੀਰ ਨੇ ਮੈਸੇਜ ਕੀਤਾ, ਵੀਰ ਤੂੰ ਖੂਹ ਦੀ, ਇੱਕ ਦਿਨ ਮੈਂ ਇੰਸਟਾਗ੍ਰਾਮ 'ਤੇ ਵੀਡੀਓ ਬਣਾਈ ਸੀ ਵੀ ਘਰ ਵੱਸਦਿਆਂ ਦੇ ਅਤੇ ਡੇਰੇ ਵੀ ਵੱਸਦਿਆਂ ਦੇ ਹੁੰਦੇ।
ਹੂੰ।
ਉਹ ਕਹਿੰਦਾ ਜੇ ਇੰਨਾ ਹੀ ਤੈਨੂੰ ਦੁੱਖ ਆ, ਤੂੰ ਕਿਸੇ ਨੂੰ ਦੇ ਦੇ ਖੂਹ ਹੈ ਨਾ ਰੱਖਣ ਨੂੰ ਪਸ਼ੂ।
ਬਸ ਹਾਂ।
ਬਾਈ ਇੰਜਣ ਮਸ਼ੀਨ ਪਿਆ, ਬਰਾਂਡਾ ਬਣਿਆ, ਤੂੜੀ ਵਾਲੀ ਸ਼ੈੱਡ ਬਣੀ ਆ, ਕੋਈ ਵੀ ਲਾਗੇ ਛਾਗੇ ਵਾਲਾ ਪਸ਼ੂ ਰੱਖਣਾ ਚਾਹੁੰਦਾ ਹੋਵੇ, ਮੈਂ ਪਹਿਲਾਂ ਵੀ ਬੰਦਾ ਲੱਭਦਾ, ਪਰ ਮੇਰੀ ਇੱਕ ਮਿਹਨਤ ਆ ਵੀ ਦਾਰੂ ਵਾਲਾ ਨਾ ਹੋਵੇ, ਕਿਉਂਕਿ ਉੱਥੇ ਸਾਡੇ ਜਗ੍ਹਾ ਆ ਸ਼ਹੀਦਾਂ ਦੀ।
ਹੂੰ। ਆ ਜਾਵੇ। ਹੂੰ ਹੂੰ
ਹੋਰ ਜਿਹੜਾ ਮਰਜ਼ੀ ਬੰਦਾ ਉੱਥੇ ਆ ਕੇ ਪਸ਼ੂ ਰੱਖ ਸਕਦਾ ਆ, ਕੋਈ ਚੱਕਰ ਨਹੀਂ, ਚੌਵੀ ਘੰਟੇ ਬੱਤੀ ਆ, ਖੁੱਲ੍ਹਾ ਸੱਦਾ ਆ।
ਹੂੰ
ਇੱਕ ਦੋ ਮੱਝ ਵੀ ਲੈ ਦਾਂਗੇ, ਸਾਨੂੰ ਕਿੱਲੋ ਖੰਡ ਦੁੱਧ ਵੀ ਦੇ ਦਿਓ, ਉਹ ਵੀ ਕੁਝ ਮੱਝ ਵੀ ਦੇਵਾਂ, ਕੋਈ ਰੱਖ ਲਵੇ, ਸਾਫ ਸਫਾਈ ਕਰੀਏ।
ਇੱਕ ਮੱਝ ਵੀ ਦੇ ਦਾਂਗੇ, ਰੱਖ ਲਓ, ਮੱਝ ਵੀ ਮਿਲ ਜੂ ਤੁਹਾਨੂੰ।
ਇੱਕ ਇੱਕ ਕੀ ਆ ਵੀ ਦੋ ਲੈ ਦਾਂਗੇ, ਕੋਈ ਵੀ ਰਹਿਣ ਵਾਲਾ ਵੀਰ ਆਵੇ।
ਹੂੰ।
ਵੀਰ, ਜਿਹੜੀਆਂ ਤੁਸੀਂ ਗੱਲਾਂ ਸੋਚਦੇ ਹੋ ਉਹ ਪਹਿਲਾਂ ਹੀ ਕਰਕੇ ਦੇਖੀਆਂ।
ਸਹੀ ਗੱਲ।
ਨਹੀਂ ਕੋਈ ਮੰਨਦਾ ਕਿਸੇ ਦੇ ਡੇਰੇ 'ਤੇ ਰਹਿਣ ਨੂੰ, ਅੱਜ ਕੱਲ੍ਹ ਲੋਕੀ ਨਹੀਂ ਲੱਭਦੇ, ਤੁਹਾਨੂੰ ਪਤਾ ਤਨਖਾਹਾਂ ਅਗਲੇ ਹੂੰ
ਹੂੰ। ਅੱਗੇ ਗੱਲਾਂ ਹੁੰਦੀਆਂ ਸੀ ਹੋਰ, ਹੁਣ ਲੋਕੀ ਐ- ਆਕੜਾਂ ਵਾਲੇ ਬਹੁਤ ਹੋ ਗਏ, ਪਤਾ ਨਹੀਂ ਕਾਹਦੀਆਂ ਹੁੰਦਾ।
ਅੱਗੇ ਇੱਕ ਦੂਜੇ ਦਾ ਸਾਥ ਦਿੰਦੇ, ਹੁਣ ਨਹੀਂ ਕੋਈ ਕਿਸੇ ਦਾ ਗੱਲ ਰਹਿੰਦਾ, ਨਾ ਤੇ ਪ੍ਰੇਮ ਆ।
ਹੁਣ ਨਹੀਂ ਕਹਿੰਦੇ।
ਇਸ ਲਈ ਹੱਸਦੇ ਵੱਸਦੇ ਰਿਹਾ ਕਰੋ, ਤੰਦਰੁਸਤ ਮੰਗਿਆ ਕਰੋ ਤੰਦਰੁਸਤੀ, ਪੈਸੇ ਪੂਸੇ ਦੀ ਨਹੀਂ ਖੇਡ।
ਤੰਦਰੁਸਤ ਰਹੋ।
ਫਿਕਰ ਜ਼ਰੂਰ ਹੁੰਦਾ, ਕਰ ਵੀ ਲਿਆ ਕਰੋ ਥੋੜ੍ਹਾ ਬਾਹਲਾ, ਪਰ ਗੱਲ ਇਹ ਆ ਵੀ ਬਾਹਲਾ ਫਿਕਰ ਕੀਤੇ ਕਿਹੜਾ ਪੈਸਾ ਆ ਜਾਣਾ।
ਹੂੰ।
ਖੁਸ਼ ਰਿਹਾ ਕਰੋ, ਤੰਦਰੁਸਤ ਰਿਹਾ ਕਰੋ, ਜਿੰਨੀ ਕੁ ਜ਼ਿੰਦਗੀ ਹੈਗੀ। ਆਏ ਆਪਾਂ ਹੋਰ ਕੰਮ 'ਤੇ ਹੀ ਦੁਨੀਆ 'ਤੇ, ਮਤਲਬ ਲਾ ਲਓ, ਤੇ ਫਸ ਇੱਥੇ ਰੁਝੇਵਿਆਂ 'ਚ ਗਏ ਆ। ਇਹ ਚੀਜ਼ ਕਦੋਂ ਸਮਝ ਆਉਂਦੀ?
ਹੂੰ।
ਜਦੋਂ ਆਪਾਂ ਬੁੱਢੇ ਹੋ ਜਾਂਦੇ।
ਹੂੰ।
ਪਰ ਜੇ ਟਾਈਮ ਨਾਲ ਤੁਸੀਂ ਸਮਝ ਲਓਗੇ ਨਾ ਤੇ ਗੁਰੂ ਘਰੇ ਜਾਓਗੇ, ਤਾਂ ਸਵੇਰ ਨੂੰ ਸੁਖਮਨੀ ਸਾਹਿਬ ਦਾ ਤੇ ਸ਼ਾਮ ਨੂੰ ਰਹਿਰਾਸ, ਦੋ ਚੀਜ਼ਾਂ ਹੀ ਕਰੀ ਜਾਓ। ਜਦੋਂ ਤੁਸੀਂ ਪਾਠ ਪੜ੍ਹਨਾ, ਬਸ ਪੂਰਾ ਧਿਆਨ, ਮੈਂ ਕਿਹਾ ਐਨ ਤੁਹਾਡੀ ਟੈਨਸ਼ਨ ਦੂਰ ਹੋ ਜਾਊਗੀ ਤੇ ਵਾਹਿਗੁਰੂ ਤੁਹਾਨੂੰ ਆਪੇ ਚੜ੍ਹਦੀ ਕਲਾ 'ਚ ਰੱਖੋ।
ਹੂੰ।
ਤੇ ਓਕੇ ਬਾਏ। ਤੇ ਜਿਨ੍ਹਾਂ ਨੂੰ ਸਾਡੇ ਬਲੌਗ ਵਧੀਆ ਲੱਗਦੇ ਆ ਇਦਾਂ ਹੀ ਬੋਲਣ ਵਾਲੇ, ਉਹ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ, ਤੇ ਨਹੀਂ ਤਾਂ ਅਸੀਂ ਨਹੀਂ ਬਣਾਇਆ ਕਰਨੇ, ਅਸੀਂ ਕਰ ਦੇਣੇ ਅੱਜ ਤੋਂ ਬਾਅਦ ਬੰਦ।
ਕਿਉਂਕਿ ਸਾਡੇ ਤੋਂ ਇੰਨਾ ਫਿਰ ਤੁਰ ਕੇ ਨਹੀਂ ਬਣਦੇ ਹੁੰਦੇ, ਸਾਡੇ ਫਿਰ ਤੁਰ ਕੇ ਨਹੀਂ ਬਣਦੇ। ਹੂੰ।
ਜੇ ਦੇਖਿਆ ਕਰਨੇ ਤਾਂ ਠੀਕ ਆ, ਹਾਂ ਲਿਖਿਓ ਜੈਸ ਵੀ ਵਧੀਆ ਲੱਗਦੇ, ਜੇ ਨਹੀਂ ਤਾਂ ਨਾ। ਨਹੀਂ ਤਾਂ ਆਪਣੇ ਇੰਸਟਾਗ੍ਰਾਮ ਤੋਂ ਛੋਟ ਵੀਡੀਓ ਜ਼ਰੂਰ ਆਇਆ ਕਰਨਗੀਆਂ।
ਹੂੰ।
Okay bye.
Sat Sri Akal.